ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਆਪਾਂ ਲੱਗੇ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਤੇ ਟਾਈਮ ਜਿਹੜਾ 1 ਵੱਜ ਚੁੱਕਿਆ ਜੀ ਦੁਪਹਿਰ ਦਾ। ਤੇ ਪਰ ਮੌਸਮ ਤੁਸੀਂ ਦੇਖੋ ਆਲੇ ਦੁਆਲੇ, ਇੱਕ ਮੌਸਮ ਦਿਖਾ ਦੇ ਪੁੱਤ ਕਣਕਾਂ। ਤੇ ਇੱਧਰ ਕਣਕਾਂ ਦੇਖੋ ਜੀ, ਕਣਕਾਂ ਬਹੁਤ ਸੋਹਣੀਆਂ ਹੋ ਰਹੀਆਂ ਹਨਾ। ਤੇ ਪਰ ਪਤਾ ਨਹੀਂ ਲੱਗਦਾ ਵੀ 1 ਵੱਜਿਆ ਗਾ, 1 ਵੱਜ ਚੁੱਕਿਆ ਗਾ। ਤੇ ਆਪਾਂ ਬਣਾ ਰਹੇ ਹਾਂ ਜੀ ਪਾਥੀਆਂ। ਠੰਡ ਜਿਹੜੀ ਅੱਜ ਬਹੁਤ ਜ਼ਿਆਦਾ ਹੈ ਜੀ। ਹਜੇ ਕੱਲ ਸੂਰਜ ਜਿਹੜਾ ਕੱਲ ਵੀ ਨਹੀਂ ਦਿਖਾਈ ਦਿੱਤਾ ਤੇ ਅੱਜ ਵੀ ਜਿਹੜਾ ਸੂਰਜ ਦਿਖਾਈ ਨਹੀਂ ਦਿੱਤਾ। ਤੇ ਪਾਥੀ ਤੁਹਾਨੂੰ ਪਤਾ ਜੀ ਹਨਾ, ਆਪਾਂ ਪੱਥਣੀ ਪੱਥਣੀ ਹੈਗੀ, ਕਿਉਂਕਿ ਇਹ ਆਪਣਾ ਰੂਟੀਨ ਆ ਹਨਾ ਇੱਕ, ਤੇ ਇਹਦੇ ਬਿਨਾਂ ਆਪਾਂ ਨੂੰ ਨਹੀਂ ਸਰਦਾ ਜੀ ਬਾਲਣਾ ਹਨਾ। ਤੇ ਅੱਗੇ ਜਿਹੜਾ ਇਹਦੀ ਲੋੜ ਹੈਗੀ। ਤੇ ਬਾਕੀ ਇੱਧਰ ਆਪਣੇ ਤੁਹਾਡੇ ਪੱਥੀਆਂ ਹੋਈਆਂ ਪਾਥੀਆਂ ਤੁਸੀਂ ਰੋਜ਼ ਦੇਖਦੇ ਹੀ ਹੋਗੇ। ਬਾਕੀ ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਆਪਣੇ ਚੈਨਲ ਤੇ ਤੁਹਾਨੂੰ ਆਪਣੇ ਘਰੇਲੂ ਕੰਮ ਧੰਦੇ ਹਨਾ, ਪਿੰਡਾਂ ਦੇ ਕੰਮ ਧੰਦੇ ਮਿਲਿਆ ਕਰਨਗੇ, ਵੀ ਜੋ ਵੀ ਅਸੀਂ ਘਰਾਂ ਦੇ ਵਿੱਚ ਡੇਲੀ ਦੇਸੀ ਰੂਟੀਨ ਆ ਜੀ, ਕੋਈ ਹਨਾ ਇਹ ਨਹੀਂ ਵੀ ਨਹਾ ਧੋ ਕੇ ਕੋਈ ਹਵਾ ਕਰਨੀ ਹੈ। ਤੇ ਜਿਵੇਂ ਦੀ ਵੀ ਆਪਣੀ ਹਾਲਤ ਹੁੰਦੀ ਹੈ ਲਿਬੜੀ ਤਿਬੜੀ, ਆਪਾਂ ਉਵੇਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹੁੰਦੇ ਆ। ਕੋਈ ਆਪਾਂ ਸਪੈਸ਼ਲ ਬਲੌਗ ਬਣਾਉਣ ਦੇ ਲਈ ਸਪੈਸ਼ਲ ਨਹਾਵਾ ਧਾਵੀ ਵੀ ਨਹੀਂ ਕਰਦੇ ਹਨਾ। ਤੇ ਨਾਰਮਲ ਆਪਣੇ ਜਿਹੜੇ ਹੈਗੇ ਬਲੌਗ ਹੁੰਦੇ ਨੇ ਖੇਤੀਬਾੜੀ ਰਿਲੇਟਡ, ਘਰ ਦੇ ਕੰਮ ਧੰਦੇ ਰਿਲੇਟਡ। ਤੇ ਪਰ ਸਪੋਰਟ ਜ਼ਰੂਰ ਕਰਿਆ ਕਰੋ ਜੀ ਹਨਾ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ। ਤੇ ਕੁਛ ਨਵਾਂ ਕਰਨ ਦਾ ਸੋਚਿਆ ਹੋਇਆ ਹਨਾ, ਵੀ ਜੇ ਆਪਣੀ ਥੋੜੀ ਜਿਹੀ ਮਿਹਨਤ ਨਾਲ ਹਨਾ, ਇੰਨੇ ਕੰਮ ਧੰਦਾ ਹੋਣ ਦੇ ਬਾਵਜੂਦ ਵੀ ਆਪਾਂ ਕੋਈ ਨਾ ਕੋਈ ਵੀਡੀਓ ਬਣਾ ਕੇ ਸ਼ੇਅਰ ਕਰ ਦਿੰਦੇ ਆ ਹਨਾ, ਵੀ ਚਲੋ ਕੋਈ ਆਪਾਂ ਨੂੰ ਮਿਹਨਤ ਦਾ ਫਲ ਮਿਲ ਜੇ ਤੇ ਕੁਛ ਨਵਾਂ ਬਣ ਸਕੇ ਹਨਾ, ਕੋਈ ਜ਼ਿੰਦਗੀ ਦੇ ਵਿੱਚ ਸੁਧਾਰ ਆ ਸਕੇ ਹਨਾ, ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਆ ਸਕੇ। ਆਉਣ ਵਾਲੇ ਸਮੇਂ ਦੇ ਸੁਧਾਰ ਲਈ ਆਪਾਂ ਜਿਹੜੇ ਇਹ ਸਭ ਕਰ ਰਹੇ ਹਾਂ ਜੀ ਹਨਾ। ਤੇ ਡੇਲੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਜਿਹੜੇ ਭੈਣ ਭਰਾ ਚੈਨਲ ਨੂੰ ਕਰਦੇ ਜੀ ਸਪੋਰਟ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਆਪਣੀ ਸਪੋਰਟ ਜਿਹੜੀ ਆਪਣੇ ਨਾਲ ਇਸੇ ਤਰ੍ਹਾਂ ਬਣਾਈ ਰੱਖੋ। ਪਾਥੀਆਂ ਪੱਥਣ ਨੂੰ ਆਪਣੇ ਇਸ ਵਾਰ ਜਗ੍ਹਾ ਨਹੀਂ ਹੈਗੀ ਜੀ, ਕਿਉਂਕਿ ਦਰਖਤ ਚਾਰੇ ਪਾਸੇ ਬਹੁਤ ਜ਼ਿਆਦੇ ਨੇ। ਤੇ ਅੱਗੇ ਨਾ ਮੈਂ ਸਵੇਰੇ ਸਵੇਰੇ ਪਾਥੀਆਂ ਪੱਥ ਦਿੰਦੀ ਹੁੰਦੀ ਸੀ, ਕੱਲ੍ਹ ਦੀ ਮੈਂ 1-1:30 ਵਜੇ ਪੱਥਦੀ ਹਾਂ, ਕਿਉਂਕਿ ਜੀ ਹੁਣ ਜਿਹੜੀਆਂ ਨੇ ਧੁੰਦਾਂ ਪੈਣ ਲੱਗ ਗਈਆਂ, ਸਵੇਰੇ ਨਾ ਤਰੇਲ ਡਿੱਗ ਰਹੀ ਹੁੰਦੀ ਹੈ ਉੱਪਰੋਂ ਦਰਖਤਾਂ ਦੀ, ਤੇ ਹੁਣ ਹਵਾ ਨਾਲ ਸੁੱਕ ਗਈ, ਤੇ ਹੁਣ ਜਿਹੜਾ ਆਪਾਂ ਤਾਂ ਕਰਕੇ ਇਸ ਟਾਈਮ ਪਾਥੀਆਂ ਪੱਥ ਰਹੇ ਹੈਗੇ। ਤੇ ਹੁਣ ਮੈਂ 2 ਦਿਨ ਹੋ ਗਏ ਇਸ ਟਾਈਮ ਵੀ ਪਾਥੀਆਂ ਪੱਥਦੀ ਹੈਗੀ। ਤੇ ਪਹਿਲਾਂ ਮੈਂ ਸਵੇਰੇ ਏਕਮ ਦੇ ਸਕੂਲ ਜਾਣ ਤੋਂ ਪਹਿਲਾਂ ਪਹਿਲਾਂ ਜਿਹੜੀ ਪਾਥੀਆਂ ਪੱਥ ਦਿੰਦੀ ਹੁੰਦੀ ਸੀ, ਤੇ ਹੁਣ ਉਦੋਂ ਤਰੇਲ ਹੁੰਦੀ ਜੀ, ਉੱਪਰ ਦਰਖਤ ਨੇ ਹਨਾ, ਬਿਮਾਰ ਹੋਣ ਦਾ ਡਰ ਰਹਿੰਦਾ। ਤੇ ਵੈਸੇ ਪਾਪਾ ਜੀ ਤਾਂ ਕਹਿ ਰਹੇ ਸੀ ਭਈ ਬਸ ਕਰੋ ਹੁਣ 20 ਦਿਨ ਨਾ ਪੱਥੋ ਹਨਾ, ਕਿਉਂਕਿ ਜੀ ਠੰਡ ਹੈ। ਤੇ ਉਹ ਕਹਿ ਰਹੇ ਸੀ ਵੀ ਜੇ ਬਿਮਾਰ ਹੋ ਗਈ ਹਨਾ, ਫਿਰ ਦੁੱਗਣੇ ਲੱਗਣ ਨੂੰ ਥਾਂ ਹੋ ਜਾਂਦਾ। ਤੇ ਬਾਕੀ ਜਿਹੜਾ ਗਾ ਵੀ ਹਨਾ, ਘਰੇ ਕੰਮ ਧੰਦੇ ਬਿਨਾਂ ਵੀ ਨਹੀਂ ਸਰਦਾ ਜੀ ਹਨਾ, ਕਿਉਂਕਿ ਕੰਮ ਧੰਦਾ ਬਹੁਤ ਹੈ। ਤੇ ਪਰ ਪਾਥੀਆਂ ਨੂੰ ਲੈ ਕੇ ਵੀ ਕੋਈ ਹਨਾ ਮਨ ਦੇ ਵਿੱਚ ਇੱਕ ਸੋਚਿਆ ਹੋਇਆ ਜੀ ਹਨਾ ਵੀ ਜੇ ਉਹ ਕੰਮ ਹੋ ਜੇ, ਉਹ ਹਜੇ ਤੁਹਾਡੇ ਨਾਲ ਸ਼ੇਅਰ ਨਹੀਂ ਕਰਿਆ, ਉਹ ਤੁਹਾਡੇ ਨਾਲ ਨਾ ਮੂਹਰੇ ਵੱਡੇ ਦਿਨਾਂ ਦੇ ਵਿੱਚ ਸ਼ੇਅਰ ਕਰਾਂਗੇ। ਤੇ ਉਦੋਂ ਨੂੰ ਆਪਾਂ ਹੋਰ ਕੁਛ ਪਾਥੀਆਂ ਜੋੜ ਲਈਏ, ਤੇ ਉਹ ਆਪਾਂ ਹਜੇ ਤੁਹਾਡੇ ਨਾਲ ਸ਼ੇਅਰ ਨਹੀਂ ਕਰਿਆ, ਉਹ ਵੀ ਆਪਣੇ ਹਨਾ ਮਨ ਦੇ ਵਿੱਚ ਇੱਕ ਤੇ ਵੀ ਕੁਛ ਅੱਧ ਪਚੱਧ ਪਾਥੀਆਂ ਹੋਣ ਹਨਾ, ਕੁਛ ਨਾ ਕੁਛ ਫਿਰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਇੱਕ ਵਾਰ ਜਿਹੜਾ ਆਪਾਂ ਪਾਥੀਆਂ ਤੇ ਜ਼ੋਰ ਦਿੱਤਾ ਹੋਇਆ ਜੀ, ਮੈਨੂੰ ਐਤਕੀ ਠੰਡ ਠੁੰਡ ਤਾਂ ਨਹੀਂ ਲੱਗਦੀ ਗੀ, ਕਿਉਂਕਿ ਮੈਨੂੰ ਇਹ ਹੈ ਵੀ ਮੈਂ ਕੁਛ ਨਾ ਕੁਛ ਹਨਾ ਜਿਹੜਾ ਕਰਨ ਬਾਰੇ ਸੋਚਦੀ ਹਾਂ, ਪਹਿਲਾਂ ਉਹ ਅੱਧ ਪਚੱਧ ਕਰਾਂ, ਫੇਰ ਹੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਪਾਥੀਆਂ ਦਾ ਕੰਮ ਜਿਹੜਾ ਆਪਣਾ ਜ਼ੋਰਾਂ ਤੇ ਹੈਗਾ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਹਨਾ, ਚੈਨਲ ਨੂੰ ਕਰ ਲਿਆ ਜੀ ਕਰੋ ਸਬਸਕ੍ਰਾਈਬ। ਤੇ ਚਲੋ ਠੀਕ ਹੈ ਜੀ, ਅੱਜ ਦੀ ਹੁਣ ਕਿਸੇ ਹੋਰ ਨਵੇਂ ਕੰਮ ਧੰਦੇ ਦੇ ਨਾਲ ਮਿਲਦੇ ਹਾਂ।
ਥੱਲੇ ਥੱਲੇ।
ਤੇ ਹਾਂਜੀ ਲਓ ਜੀ, ਪਾਥੀਆਂ ਪਹਿਲੀਆਂ ਪੱਥ ਲਈਆਂ ਨੇ, ਤੇ ਹੁਣ ਨਾ ਆਪਾਂ ਇੱਥੇ ਅੰਦਰ ਸਮਰਾ ਸਮਾਰੀ ਕਰਦੇ ਹਾਂ, ਕਿਉਂਕਿ ਮੌਸਮ ਜਿਹੜਾ ਮੀਂਹ ਵਾਲਾ ਹੋ ਗਿਆ ਤੇ ਕਦੋਂ ਵੀ ਮੀਂਹ ਆ ਸਕਦਾ ਹਨਾ। ਤੇ ਹੁਣ ਆਪਾਂ ਪਾਥੀਆਂ ਨੂੰ ਜਿਹੜੀ ਜਗ੍ਹਾ ਕਰਦੇ ਹਾਂ ਅੰਦਰ। ਪਹਿਲਾਂ ਵੀ ਜਿਹੜੇ ਭੈਣ ਭਰਾ ਸ਼ੁਰੂ ਤੋਂ ਆਪਣੀਆਂ ਵੀਡੀਓ ਦੇਖਦੇ ਆ ਰਹੇ ਆ ਹਨਾ, ਸਾਰਿਆਂ ਨੂੰ ਪਤਾ ਜੀ ਪਹਿਲਾਂ ਆਪਣੇ ਇੱਥੇ ਪਾਥੀਆਂ ਹੁੰਦੀਆਂ ਸੀ, ਤੇ ਜਿਹੜੀਆਂ ਕਿ ਹੁਣ ਆਪਾਂ ਮਚਾ ਦਿੱਤੀਆਂ ਨੇ ਹਨਾ ਜੀ, ਬਾਲ ਲਈਆਂ ਨੇ। ਤੇ ਹੁਣ ਆਪਾਂ ਨਾ ਇੱਥੇ ਜਿਹੜੀ ਕਰੂਣ ਹੈਗੀ, ਥੱਲੋਂ ਪਾਥੀਆਂ ਨਿਕਲਦੀ ਹੁੰਦੀ ਆ, ਇਹ ਨਾ ਢੇਰੀ ਲਾਈ ਆ, ਕਿਉਂਕਿ ਆਪਾਂ ਇਹਨੂੰ ਨਾ ਬਾਅਦ ਵਿੱਚ ਖੇਤ 'ਚ ਪਾਵਾਂਗੇ, ਜਿਵੇਂ ਆਪਾਂ ਹੁਣ ਗੰਢੇ ਲਾਵਾਂਗੇ ਹਨਾ, ਤਾਂ ਗੰਢਿਆਂ ਦੇ ਵਿੱਚ ਪਾਵਾਂਗੇ ਜੀ ਇਹਨੂੰ ਛਾਣ ਕੇ ਬਰੀਕ। ਤੇ ਬਹੁਤ ਜ਼ਿਆਦਾ ਲਾਹੇਵੰਦ ਹੈ ਜੀ ਇਹ ਹਨਾ, ਪਾਥੀਆਂ ਭੁਰੀਆਂ ਹੋਈਆਂ ਨੇ। ਤੇ ਨੰਬਰ 2 ਇਹਦੇ ਵਿੱਚ ਜਿਹੜੀ ਸਵਾਹ ਮਿਲੀ ਹੋਈ ਆਪਾਂ ਜਿਹੜੀ ਹਮੇਸ਼ਾ ਹਨਾ ਸਵਾਹ ਸਿੱਟਦੇ ਹੁੰਦੇ ਹਾਂ ਥੱਲੇ, ਹੁਣ ਵੀ ਤੁਹਾਨੂੰ ਦਿਖਾਉਣੇ ਆਪਾਂ ਗੱਟਾ ਜਿਹੜਾ ਭਰਿਆ ਹੋਇਆ ਸਵਾਹ ਦਾ, ਤੇ ਉਹ ਆਪਾਂ ਪਹਿਲਾਂ ਥੱਲੇ ਵਿਛਾਵਾਂਗੇ, ਤੇ ਉਸ ਤੋਂ ਬਾਅਦ ਜਿਹੜਾ ਆਪਾਂ ਹਨਾ ਫਿਰ ਪਾਥੀਆਂ ਚਿਣਨੀਆਂ ਸ਼ੁਰੂ ਕਰਾਂਗੇ। ਤੇ ਬਾਕੀ ਟਾਈਮ ਤਾਂ ਬਹੁਤ ਘੱਟ ਹੁੰਦਾ ਜੀ ਪਾਥੀਆਂ ਚੱਕਣ ਦਾ ਹਨਾ, ਚਲੋ ਕਦੇ ਟੋਕਰਾ ਚੱਕਤਾ, ਕਦੇ ਦੋ ਦੋ ਟੋਕਰੇ ਚੱਕਤੇ, ਐਸਾ ਜਿਹੜੀ ਆਪਾਂ ਹੌਲੀ ਹੌਲੀ ਪਾਥੀਆਂ ਅੰਦਰ ਲਾਈ ਜਾਵਾਂਗੇ। ਇੱਕ ਵਾਰ ਆਪਾਂ ਹੁਣ ਜਗ੍ਹਾ ਕਰ ਲਈ, ਤੇ ਲਓ ਜੀ ਇਹਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਹਨਾ ਸਮਾਰ ਲਈਏ। ਇਹ ਆਪਾਂ ਇੱਥੇ ਢੇਰੀ ਲੱਗੀ ਰਹੂਗੀ ਜੀ, ਜਿੱਦੇ ਹਨਾ ਖੇਤ ਪਾਉਣਾ ਹੋਇਆ ਗੰਢਿਆਂ 'ਚ ਰੇਹ ਤੇ ਪਾ ਲਾਂਗੇ, ਕਿਉਂਕਿ ਜੇ ਅਸੀਂ ਸਵਾਹ ਵੀ ਪਾਉਣੀ ਹੁੰਦੀ ਆ ਗੰਢਿਆਂ ਦੇ ਵਿੱਚ, ਤੇ ਜਿਵੇਂ ਕਹਿੰਦੇ ਪਾਥੀਆਂ ਭਿਉਂ ਕੇ ਉਹ ਰੇਹ ਪਾਉਣੀ ਚਾਹੀਦੀ ਆ ਹਨਾ, ਤੇ ਬਿਲਕੁਲ ਉਹੀ ਚੀਜ਼ ਹੈ ਜੀ ਹਨਾ, ਉਵੇਂ ਦੀ ਜਿਹੜੀ ਰੇਹ ਹੈ ਇਹ।
ਤੇ ਲਓ ਜੀ, ਇਕੱਠਾ ਇਹਨੂੰ ਆਪਾਂ ਕਰਤਾ।
ਲੈ ਆ ਲੈ, ਬੜਾ ਭਾਰ ਹੈ। ਹੁਣ ਸਿੱਟਦੀਆਂ ਪਾਥੀਆਂ ਕਿ ਤੜਕੇ ਹੈ?
ਹੈਂ, ਦੇਖ ਲਾਂਗੇ, ਟਾਈਮ ਹੋਇਆ 10 ਕੁ ਮਿੰਟ ਲਾ ਦਾਂਗੇ। ਸਾਰੀਆਂ ਤਾਂ ਚੱਕੀ ਨਹੀਂ ਜਾਂਦੀਆਂ, ਜਿਵੇਂ ਕਿਵੇਂ ਟਾਈਮ ਲੱਗਿਆ ਕਦੇ ਕਦੇ ਇੱਕ ਟੋਕਰਾ ਚੱਕ ਤਾਂ ਕਦੇ ਦੋ।
ਕੱਲ੍ਹ ਨੂੰ ਤਾਂ ਮੀਂਹ ਦੱਸੀ ਜਾਂਦੇ ਆ।
ਡੱਬੂ ਆ ਫੜੀ ਯਾਰ ਇੱਕ ਲੱਕੜ ਦੀ ਪਾੜ ਲਈ ਇੱਕ ਅੱਧੀ, ਇਹ ਵੱਡੀ ਫੜ ਲੈ।
ਪਾੜ ਲਓ, ਪਾੜ ਲਓ। ਕਿੱਧਰ ਨੂੰ ਕਰਕੇ?
ਇੱਧਰ ਹੀ
ਕਿਹੜੀ?
ਮੰਮਾ, ਥੱਲੇ ਸਵਾਹ ਕਾਹਤੋਂ ਵਿਛਾਉਂਦੇ ਹੁੰਦੇ ਆ?
ਸਵਾਹ ਵਿਛਾਉਣ ਨਾਲ ਪੁੱਤ ਜਿਵੇਂ ਹੁਣ ਭੂੰਡ ਭਾਂਡ ਜੇ ਉਹ ਨਹੀਂ ਲੱਗਦੇ ਥੱਲੋਂ। ਸਵਾਹ ਵਿਛਾਉਣ ਦਾ ਇਹ ਫਾਇਦਾ ਜੀ, ਸਵਾਹ ਨਾਲ ਜਿਹੜੇ ਥੱਲੋਂ ਭੂੰਡ ਨਹੀਂ ਲੱਗਦੇ। ਸਵਾਹ ਜਿਹੜੀ ਕਲੀ ਦਾ ਕੰਮ ਕਰਦੀ ਹੈਗੀ, ਕਿਉਂਕਿ ਇਹਦੇ ਵਿੱਚ ਬਹੁਤ ਖਾਰ ਹੁੰਦੀ ਹੈ ਜੀ, ਹਨਾ।
ਇੱਥੇ ਹੀ ਸਿੱਟਦੇ ਆ।
ਜਿਹੇ ਜੀ ਕਲੀ ਪਾ ਲਈ ਤੇ ਜਿਹੇ ਜਿਹਾ ਜਿਹੜਾ ਹੈਗਾ ਸਵਾਹ ਪਾ ਲਈ, ਹਨਾ, ਇੱਕ ਬਰਾਬਰ ਹੈ। ਉਰੇ ਲਈ ਇੱਕ ਮੇਰੇ। ਤੇ ਲਓ ਜੀ, ਸਵਾਹ ਜਿਹੜੀ ਆਪਾਂ ਵਿਛਾ ਦਿੱਤੀ ਹੈਗੀ। ਤੇ ਇੱਕ ਆਪਾਂ ਤੁਹਾਨੂੰ ਹੋਰ ਦੱਸ ਦਿਆਂਗੇ ਰਿਵਾਜ। ਪਿੰਡਾਂ ਦੇ ਵਿੱਚ ਇਹ ਰਿਵਾਜ ਹੈ ਜੀ, ਹਨਾ, ਵੀ ਜਦੋਂ ਵੀ ਗਹਾਰਾ ਧਰਿਆ ਜਾਂਦਾ ਹੈਗਾ ਤਾਂ ਦੀਵਾ ਜਿਹੜਾ ਉਹ ਜ਼ਰੂਰ ਧਰਿਆ ਜਾਂਦਾ ਜੀ, ਦੀਵਾ। ਇਹ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦੀ, ਇਹ ਨਾ ਆਟੋਮੈਟਿਕ ਜਿਹੜਾ ਉਹਦੇ ਵਿੱਚ ਗੱਟੇ ਦੇ ਵਿੱਚ ਦੀਵਾ ਆਇਆ। ਦੀਵਾ ਜਿਹੜਾ ਇਹ ਸੌਣ ਸਾਤਰ ਹੁੰਦਾ ਜੀ ਬੁੜੀਆਂ ਦਾ, ਹਨਾ। ਪੁਰਾਣੇ ਟਾਈਮ ਤੇ ਜਿਹੜਾ ਦੀਵਾ ਧਰਦੀਆਂ ਆ ਰਹੀਆਂ ਨੇ ਵਿੱਚ।
ਤੇ ਦੀਵੇ ਦੇ ਵਿੱਚ ਇੱਕ ਸਰੋਂ ਦਾ ਤੇਲ ਤੇ ਇੱਕ ਜਿਹੜਾ ਕਿ ਗੁੜ ਰੱਖਿਆ ਜਾਂਦਾ ਜੀ, ਹਨਾ। ਤੇ ਫਿਰ ਇਹ ਜਿਹੜਾ ਸਾਉਣ ਸ਼ਾਸਤਰ ਕਰਿਆ ਜਾਂਦਾ ਹੈਗਾ। ਗਹਾਰਾ ਰੱਖਣਾ ਵੀ ਕੋਈ ਮਾੜੀ ਮੋਟੀ ਗੱਲ ਨਹੀਂ ਜੀ, ਹਨਾ। ਬਹੁਤ ਜਿਹੜੀ ਆ ਪੁਰਾਣੀਆਂ ਬੁੜੀਆਂ ਵਿਚਾਰ ਕਰਕੇ ਦਿਨ ਦਾ ਵੀ, ਗੰਢ ਮੂਲਾਂ ਦਾ, ਹਨਾ, ਪੈਚਕਾਂ ਦਾ, ਪੁਰਾਣੇ ਟਾਈਮ ਦੇ ਵਿੱਚ ਜਿਹੜਾ ਹੈਗਾ ਇਹ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਜਾਂਦਾ ਸੀ ਵੀ ਕਿਹੜੇ ਰਿਵਾਜ ਨਾਲ ਆ ਜਿਹੜਾ, ਹਨਾ, ਗਹਾਰਾ ਧਰਨਾ, ਕਿਹੜੇ ਦਿਨ ਧਰਨਾ। ਬੁੜੀਆਂ ਗੰਢ ਮੂਲ ਪੈਂਚਕਾਂ ਦੇਖ ਕੇ ਤੇ ਫਿਰ ਜਿਹੜਾ ਹੈਗਾ ਦੀਵਾ ਧਰਦੀਆਂ ਸੀ। ਦੀਵੇ ਦੇ ਵਿੱਚ ਸਰੋਂ ਦਾ ਤੇਲ ਤੇ ਗੁੜ ਤੇ ਚੌਲ, ਇਹ ਚੀਜ਼ਾਂ ਜਿਹੜੀਆਂ ਪਾਈਆਂ ਜਾਂਦੀਆਂ ਸੀ ਤੇ ਫਿਰ ਜਿਹੜੀ ਇਹ ਪਾਥੀ ਮੁੱਦੀ ਵੱਜਦੀ ਹੁੰਦੀ ਸੀ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਪਾਥੀਆਂ ਧਰਦੇ ਹਾਂ ਇੱਥੇ।